ਜਿਹੜਾ ਕਿਤਾਬਾਂ ਸੇਲ ਕਰ ਰਿਹਾ, ਉਹਦੇ ਲਈ ਪੜ੍ਹਨਾ ਕਿੰਨਾ ਕੁ ਜ਼ਰੂਰੀ ਆ ਆਪ ਕਿਤਾਬਾਂ ਨੂੰ?
ਦੇਖੋ, ਜੇਕਰ ਕਿਤਾਬਾਂ ਪੜਾਂਗੇ ਤਾਂ ਹੀ ਦੱਸ ਹੋਊਗਾ। ਹਰ ਕਿਤਾਬ ਤੁਹਾਡੇ ਲਈ ਅਣਜਾਣ ਹੋਊਗੀ। ਤੇ ਇਹ ਕਿਤਾਬ ਜੇਕਰ ਅਸੀਂ ਗੱਲ ਕਰੀਏ ਤਾਂ ਕਿੱਤੇ 'ਚ ਇਹ ਕੰਮ ਨੂੰ ਉਹੀ ਬੰਦਾ ਸਹੀ ਚਲਾ ਸਕਦਾ ਜਿਹਨੂੰ ਪੜ੍ਹਨ ਦਾ ਸ਼ੌਂਕ ਹੁੰਦਾ ਹੈਗਾ।
ਸ਼ੌਂਕ।
ਇਹ ਕੋਈ ਗੁੜ ਸ਼ੱਕਰ ਤਾਂ ਹੈ ਨਹੀਂ ਕਿ ਉੱਥੇ ਤੁਹਾਨੂੰ ਡਲੀ ਚੱਕ ਕੇ ਚਖਾਤਾ ਤੇ ਤੁਸੀਂ ਉਹਦਾ ਅੰਦਾਜ਼ਾ ਲਗਾ ਲਓਗੇ, ਹਾਂ ਭਾਈ ਮਿੱਠੀ ਹੈ, ਵੱਧ ਮਿੱਠੀ ਹੈ। ਖੰਡ ਸ਼ੱਕਰ ਨਹੀਂ ਹੈਗੀ। ਤਾਂ ਜੇਕਰ ਤੁਸੀਂ ਅਸੀਂ ਪੜਾਂਗੇ ਤਾਂ ਹੀ ਅਸੀਂ ਉਹਨੂੰ ਦੱਸ ਪਾਵਾਂਗੇ, ਕਿਉਂਕਿ ਇਹ ਸਾਡੀ ਮੈਨੂੰ ਲੱਗਦਾ ਸਾਂਝ ਬਣ ਜਾਂਦੀ ਹੈ ਕਿਤਾਬਾਂ ਦੇ ਨਾਲ, ਵੀ ਤੁਹਾਡੀ ਕਿਤਾਬਾਂ ਦੇ ਨਾਲ ਜਾਣ ਪਛਾਣ ਕਰਨਾ ਕਰਾਣੀ ਉਹ ਇੱਕ ਬੁੱਕ ਸੇਲਰ ਦਾ ਕੰਮ ਹੈਗਾ। ਤੇ ਜੇਕਰ ਇਹ ਪਹਿਚਾਣ ਕਰਾ ਦਿੰਦਾ ਗਾ, ਬਹੁਤ ਸੋਹਣਾ, ਮੈਨੂੰ ਲੱਗਦਾ ਉਹੀ ਅ, ਸ- ਸਾਰੀ ਜ਼ਿੰਦਗੀ ਕਾਮਯਾਬ ਰਹਿੰਦੇ ਆ। ਸਮੇਂ ਦੇ ਨਾਲ ਅਪਡੇਟ ਹੋਣਾ ਪਊਗਾ। ਤੇ ਜਿਹੜੀ ਚੀਜ਼ ਇਹ ਹੈਗੀ ਹੈ ਵੀ ਹਾਂ, ਕਿਤਾਬਾਂ ਦੇ ਨਾਲ ਜੁੜਨ ਦੇ ਲਈ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਨੇਗੀਆਂ, ਤਾਂ ਹੀ ਅਸੀਂ ਪਾਠਕਾਂ ਨੂੰ ਦੱਸ ਪਾਵਾਂਗੇ। ਫਿਰ ਹੀ ਉਹਦਾ ਵੀ ਅ, ਉਹ ਕਿਉਂ ਪੜ੍ਹਨ ਤੋਂ ਕੁਐਸਚਨ ਹੈ ਤੁਹਾਡੇ ਤੇ, ਕੋਈ ਤੁਹਾਡੇ ਤੋਂ ਕੋਈ ਚੀਜ਼ ਕਿਉਂ ਖਰੀਦੂਗਾ? ਤੁਹਾਨੂੰ ਉਹਨਾਂ ਨੂੰ ਕੁਛ ਨਾ ਕੁਛ ਤਾਂ ਦੇਣਾ ਪਊਗਾ, ਉਹ ਨੌਲੇਜ ਦੇ ਰੂਪ 'ਚ ਦੱਸਣਾ ਪਊਗਾ ਵੀ ਇਹ ਕਿਤਾਬ 'ਚ ਇਹ ਚੀਜ਼ ਹੈ, ਇਹ ਵਿਸ਼ੇ ਤੇ ਹੈ।
ਜੀ, ਇੱਕ ਖਲਾਅ ਦੀ ਗੱਲ ਹਮੇਸ਼ਾ ਹੁੰਦੀ ਹੈ ਕਿ ਹੁਣ ਪੜ੍ਹਨ ਵਾਲਿਆਂ ਦਾ ਵੀ ਖਲਾਅ ਪੈਂਦਾ ਜਾਂਦਾ, ਘਟਦੇ ਜਾਂਦੇ ਨੇ, ਤੇ ਲਿਖਣ ਵਾਲਿਆਂ ਦਾ ਵੀ। ਮੈਂ ਚਾਹੂੰਗਾ ਤੁਸੀਂ ਕੁਝ ਨਵੇਂ ਟਾਈਟਲ ਜੇ ਆਏ ਨੇ ਉਹਨਾਂ ਬਾਰੇ ਵੀ ਜ਼ਰੂਰ ਦੱਸੋ, ਤੇ ਇਸ ਬਾਰੇ ਤੁਹਾਨੂੰ ਕੀ ਲੱਗਦਾ ਕਿ ਪੜ੍ਹਨ ਦੀ ਘਾਟ ਆ ਜਿਹੜੀ ਉਹ ਕਿੰਨੀ ਕੁ ਪਈ ਆ, ਪੜ੍ਹਨ ਦੇ ਕੁਝ ਨਵੇਂ ਪਾਠਕ ਪੈਦਾ ਹੋਏ ਨੇ ਜਾਂ ਘਟੇ ਨੇ?
ਇਹ ਵੈਸੇ ਨਾ ਜਿੱਦਾਂ ਆਪਾਂ ਜੇਕਰ ਅਸੀਂ ਹਸਪੀਟਲ 'ਚ ਵਗ ਜਾਈਏ ਤਾਂ ਸਾਨੂੰ ਬਿਮਾਰ ਬਹੁਤ ਦਿਖਣਗੇ, ਜੇਕਰ ਅਸੀਂ ਬਾਜ਼ਾਰ 'ਚ ਵਗ ਜਾਈਏ ਤਾਂ ਸਾਨੂੰ ਲੱਗੂਗਾ ਭੀੜ ਬਹੁਤ ਹੈ। ਜੇਕਰ ਅਸੀਂ ਕਿਤਾਬਾਂ ਵਾਲੇ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਤੁਹਾਨੂੰ ਲੱਗੂਗਾ ਯਾਰ ਲੋਕ ਕਿੰਨਾ ਪੜ੍ਹਦੇ ਆ। ਇਹ ਐਦਾਂ ਨਹੀਂ ਹੈਗਾ ਵੀ ਲੋਕ ਨਹੀਂ ਪੜ੍ਹਦੇ, ਬਹੁਤ ਪੜ੍ਹਦੇ ਆ। ਕਿਸੇ ਮੇਲੇ ਦੇ ਵਿੱਚ, ਅ, ਮੈਂ ਕਹਿੰਦਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਮੇਲਾ ਲੱਗਦਾ ਜਾਂ ਸਾਰੀਆਂ ਥਾਵਾਂ ਤੇ ਮੇਲਾ ਲੱਗਦਾ, ਜੇ ਅ, ਤਿੰਨ ਦਿਨਾਂ ਦੇ ਮੇਲੇ 'ਚ, ਚਾਰ ਦਿਨਾਂ ਦੇ ਮੇਲੇ 'ਚ ਦੋ ਦੋ ਕਰੋੜ ਰੁਪਏ ਸੇਲ ਹੁੰਦੀ ਹੈ, ਤਾਂ ਸਾਰੇ ਪਾਠਕਾਂ ਦੀ ਦੋ ਦੋ ਕਰੋੜ ਦੀ ਕਿਤਾਬ ਖਰੀਦੀ ਜਾਂਦੀ ਹੈ, ਤਾਂ ਉਹ ਬੰਦੇ ਦੁਆਰਾ ਹੀ ਖਰੀਦੀ ਜਾਂਦੀਆਂ ਨੇ, ਉਹ ਪੜ੍ਹੀਆਂ ਵੀ ਜਾਣਗੀਆਂ। ਅੱਜ ਨਹੀਂ ਪੜ੍ਹੀ ਜਾ ਰਹੀ ਤਾਂ ਕੱਲ੍ਹ ਨੂੰ ਪੜ੍ਹੀ ਜਾਊਗੀ। ਕਿਤਾਬ ਖਰੀਦੀ ਜਾਣੀ ਜ਼ਰੂਰੀ ਹੈ। ਇਹ ਕੋਈ ਨਿਰਾਸ਼ ਹੋਣ ਵਾਲੀ ਗੱਲ ਨਹੀਂ ਹੈਗੀ ਵੀ ਕਿਤਾਬ ਨਹੀਂ ਪੜ੍ਹਦੇ ਹੈਗੇ, ਕਿਤਾਬ ਪੜ੍ਹਦੇ ਹੈ, ਬਿਲਕੁਲ ਪੜ੍ਹਦੇ ਹੈ। ਬਸ ਤੁਹਾਨੂੰ ਉਸ ਕੈਟਾਗਰੀ ਦੇ ਵਿੱਚ ਆਉਣ ਦੀ ਲੋੜ ਹੈ, ਫਿਰ ਤੁਸੀਂ ਉਹਦੇ ਵਿੱਚ ਵੀ ਖੂਹ ਕਿੰਨੇ ਕੁ ਡੂੰਘਾ ਹੈ, ਉਹਦੇ ਵਿੱਚ ਛਾਲ ਮਾਰ ਕੇ ਜਾਂ ਉਤਰ ਕੇ ਦੇਖਣਾ ਪਊਗਾ ਤੁਹਾਨੂੰ।
ਮੈਨੂੰ ਇੱਕ ਹੋਰ ਵੀ ਲੱਗਦਾ ਹੁੰਦਾ, ਕਿਤਾਬ ਚਾਹੇ ਖਰੀਦਣੀ ਵੀ ਨਹੀਂ ਕਿਸੇ ਨੇ, ਪਰ ਦੇਖਣੀ ਜ਼ਰੂਰ ਲੋਕ ਪਸੰਦ ਕਰਦੇ ਆ ਵੀ ਕਿਤਾਬ ਨੂੰ ਦੇਖੀਏ ਤਾਂ ਸਹੀ ਇੱਕ ਵਾਰੀ, ਹਨਾ? ਵੀ ਕਿਤਾਬਾਂ ਖਿੱਚਦੀਆਂ ਜ਼ਰੂਰ ਆ। ਇਹ ਨਹੀਂ ਹੈਗਾ ਵੀ ਜਿਵੇਂ ਕਹਿੰਦੇ ਨਾ ਰੀਲਾਂ ਦਾ ਦੌਰ ਚੱਲ ਪਿਆ, ਕਿਤਾਬਾਂ ਤੋਂ ਦੂਰੀ ਬਣ ਗਈ, ਪਰ ਲੋਕ ਫਿਰ ਵੀ ਕਿਤਾਬਾਂ ਨੂੰ ਖਿੱਚੇ ਤਾਂ ਆਉਂਦੇ ਆ ਨਾ ਵੀ ਦੇਖ ਕੇ ਸੋਹਣੀ ਲੱਗਦੀ ਆ। ਇਹਦੇ ਬਾਰੇ ਵੀ ਹੁਣ ਮੈਂ ਥੋੜੀ ਗੱਲ ਕਰੂੰਗਾ। ਕਈ ਵਾਰੀ ਇਹ ਹੁੰਦਾ ਵੀ ਕਿਤਾਬ ਦਾ ਸੋਹਣਾ ਲੱਗਣਾ ਨਹੀਂ ਇੰਨਾ ਜ਼ਰੂਰੀ ਜਿੰਨਾ ਉਹ 'ਚ ਕੰਟੈਂਟ ਜ਼ਰੂਰੀ ਆ। ਤੁਹਾਨੂੰ ਕੀ ਲੱਗਦਾ, ਕਿਤਾਬ ਦੀ ਉੱਪਰਲੀ ਦਿੱਖ, ਵਿਚਲਾ ਜਿਹੜਾ ਉਹਦਾ ਸਾਰਾ ਵੀ ਕੰਟੈਂਟ ਆ, ਜੋ ਟਾਈਪਿੰਗ ਆ, ਇਹ ਪਾਠਕ ਦੀ ਮਾਨਸਿਕਤਾ ਤੇ ਕਿੰਨਾ ਕੁ ਅਸਰ ਕਰਦਾ?
ਇਹ ਬਿਲਕੁਲ ਪੈਂਦਾ ਜੀ। ਦੇਖੋ, ਅ, ਜੇਕਰ ਉਹ ਬੰਦਾ ਅੰਦਰੋਂ ਸੋਹਣਾ ਹੈ ਤੇ ਜੋ ਬਾਹਰੋਂ ਵੀ ਆਪਦੇ ਆਪ ਨੂੰ ਸੋਹਣਾ ਬਣਾ ਲੂਗਾ, ਉਹ ਸੋਨੇ ਤੇ ਸੁਹਾਗਾ ਹੈਗਾ।
ਠੀਕ ਹੈ, ਇਦਾਂ ਹੀ ਪਾਠਕ ਵੀ ਇਹ ਮੰਗ ਕਰਦੇ ਵੀ ਜੇ ਕਿਤਾਬ ਅੰਦਰੋਂ ਕੰਟੈਂਟ ਸੋਹਣਾ ਹੈ। ਬਹੁਤ ਸਾਰੇ ਪਬਲਿਸ਼ਰ ਹੈਗੇ, ਨਾਮ ਨਹੀਂ ਲੈਣਾ ਚਾਹੀਦਾ, ਵੀ ਜਿਨ੍ਹਾਂ ਦੇ ਕੰਟੈਂਟ ਬਹੁਤ ਸੋਹਣੇ ਆ, ਕਮਾਲ ਦੇ ਆ, ਪਰ ਬਹੁਤੀ ਵਾਰੀ ਨਾ ਉਹ ਇਸ ਪੱਖ ਤੋਂ ਮਾਰ ਖਾ ਜਾਂਦਾ ਕਿ ਉਹ ਬਾਹਰੋਂ ਸੋਹਣੀ ਲੁੱਕ ਨਹੀਂ ਬਣਾ ਸਕੇ, ਤੇ ਉਹ ਲੁੱਕ ਤੇ ਵੀ ਕੰਮ ਕਰਨਾ ਚਾਹੀਦਾ ਹੈਗਾ, ਤੇ ਅੰਦਰੋਂ ਕਿਤਾਬ ਤਾਂ ਸੋਹਣੀ ਹੁੰਦੀ ਹੀ ਹੁੰਦੀ ਹੈ। ਕੋਈ ਖਿੱਚ ਖਿੱਚ ਇਹੀ ਹੁੰਦਾ ਵੀ ਆਪਦੇ ਆਪ ਨੂੰ ਸੋਹਣਾ ਬਣਾਉਣਾ ਬੰਦੇ 'ਚ ਵੀ ਉਹ ਕੁਦਰਤੀ ਆ, ਬੰਦਾ ਉਧਰ ਹੀ ਅਟਰੈਕਟ ਹੁੰਦਾਗਾ ਵੀ ਜਿੱਧਰ ਖਿੱਚ ਹੁੰਦੀ ਹੈਗੀ, ਹਨਾ? ਤਾਂ ਉਹ ਜਿਹੜਾ ਕਿਤਾਬ ਦਾ ਬਾਹਰੀ ਪੱਖ ਹੈ, ਉਹ ਸੋਹਣਾ ਹੋਣਾ ਜ਼ਰੂਰੀ ਹੈ। ਫੌਂਟ ਹੈ ਜਿਹੜਾ, ਉਹ ਵੀ ਉਹਦਾ ਉਹਨਾਂ ਕੇ ਵੀ ਹਰ ਉਮਰ ਦੇ ਤਾਂ ਅੰਦਾਜ਼ੇ ਦੇ ਨਾਲ ਵੀ ਇਸ ਉਮਰ ਦੇ ਬੰਦੇ ਨੂੰ ਇਹਨੂੰ, ਇਹ ਕਿਤਾਬ ਨੂੰ ਹਰ ਉਮਰ ਦਾ ਬੰਦਾ ਪੜ੍ਹ ਸਕਦਾ ਹੈਗਾ, ਤਾਂ ਉਹਦਾ ਕੰਟੈਂਟ, ਉਹ ਸੌਰੀ, ਉਹਦੀ ਜਿਹੜੀ ਫੌਂਟ ਆ, ਉਹ ਚੀਜ਼ ਵਰਤੀ ਜਾਵੇ ਤਾਂ ਬਹੁਤ ਸੋਹਣੀ ਗੱਲ ਰਹੂਗੀ। ਸਾਰਿਆਂ ਦਾ ਸਵਾਦ ਵੱਖਰਾ ਹੁੰਦਾ ਹੈ। ਤੁਹਾਨੂੰ ਨਮਕੀਨ ਪਸੰਦ ਆਊਗਾ, ਮੈਨੂੰ ਮਿੱਠਾ ਪਸੰਦ ਹੈ। ਮੈਂ ਤਾਂ ਹਮੇਸ਼ਾ ਇਹ ਕਹਿੰਦਾ ਵੀ ਜਦੋਂ ਕੋਈ ਤੁਹਾਡੇ ਕੋਲ ਪਾਠਕ ਆਉਂਦਾ ਤਾਂ ਉਹਨੂੰ ਸਭ ਤੋਂ ਵੱਡਾ ਪਹਿਲਾ ਸਵਾਲ ਇਹ ਹੋਣਾ ਚਾਹੀਦਾ ਕਿ ਤੁਹਾਨੂੰ ਕਿੱਦਾਂ ਦਾ ਪੜ੍ਹਨਾ ਪਸੰਦ ਹੈ, ਉਹ ਪਤਾ ਕਰਨਾ ਪੈਣਾ। ਅਦਰਵਾਈਜ਼ ਇੰਨੀ ਕਿਤਾਬਾਂ ਤਾਂ ਇਹ ਹੁੰਦਾ ਵੀ ਸੋਸ਼ਲ ਮੀਡੀਆ ਦਾ ਦੌਰ ਹੈ, ਤੁਸੀਂ ਦਸ ਦਿਨ ਐਡ ਲਗਾ ਦਿਓ ਕਿਸੇ ਕਿਤਾਬ ਤੇ, ਹਜ਼ਾਰ ਕਿਤਾਬ ਵੀ ਵੇਚ ਸਕਦੇ ਹੋ। ਕੋਈ ਰੀਲ ਪਵਾ ਦਿਓ, ਉਹਦੀ ਦੋ ਹਜ਼ਾਰ ਕਿਤਾਬਾਂ ਵੀ ਵਿਕ ਸਕਦੀ ਹੈ, ਤਿੰਨ ਹਜ਼ਾਰ ਕਿਤਾਬਾਂ ਵੀ ਵਿਕ ਸਕਦੀ ਹੈ। ਬਟ ਜੇਕਰ ਸਹੀ ਮਾਇਨੇ 'ਚ ਗੱਲ ਕਰੀ ਜਾਵੇ ਵੀ ਮਤਲਬ ਕਿ ਕਿਤਾਬ ਉਹੀ ਹੈ ਜਿਹਨੂੰ ਪ੍ਰਮੋਸ਼ਨ ਦੀ ਲੋੜ ਨਾ ਪਵੇ, ਉਹ ਮੂੰਹੋਂ ਮੂੰਹ ਹੀ ਚੱਲੀ ਜਾਂਦੀਆਂ ਨੇ। ਜਿਵੇਂ ਕੋਠੇ ਖੜਕ ਸਿੰਘ ਵਰਗੇ ਨਾਵਲ ਨੇ ਜਾਂ ਪੁਰਾਣੇ ਨਾਵਲ ਨੇ ਜਸਵੰਤ ਸਿੰਘ ਕਮਲਾ ਵਰਗਿਆਂ ਦੇ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਦੇ ਪ੍ਰਮੋਸ਼ਨ ਦੀ ਲੋੜ ਪਊਗੀ ਤੇ ਸੌ ਸਾਲਾਂ ਤੱਕ ਵੀ ਉਹਨਾਂ ਨੂੰ ਪ੍ਰਮੋਸ਼ਨ ਦੀ ਨਹੀਂ ਲੋੜ ਪੈਣੀ ਹੈਗੀ। ਤਾਂ ਉਹ ਜਿਹੜਾ ਹੈਗਾ ਵੀ ਅਹ, ਅੰਦਰ ਕੰਟੈਂਟ ਆ ਜਿਹੜਾ ਹੈਗਾ, ਉਹ ਬਹੁਤ ਮੈਟਰ ਕਰਦਾ ਹੈਗਾ।